ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤ ਤੇ ਰੂਸ ਦੇ ਦਰਮਿਆਨ ਹੋ ਰਿਹਾ ਵਪਾਰ ਅਮਰੀਕਾ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਭਾਰਤ ਉੱਤੇ ਪੰਜਾਹ ਫੀਸਦੀ ਟੈਰਿਫ ਲਾਉਣ ਤੋਂ ਬਾਅਦ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਰੀਬੀ ਭਾਰਤ ਉੱਤੇ ਲਗਾਤਾਰ ਹਮਲਾ ਕਰ ਰਹੇ ਨੇ। ਹੁਣ ਟਰੰਪ ਦੇ ਵਪਾਰ ਅਤੇ ਨਿਰਮਾਣ ਮਾਮਲਿਆਂ ਬਾਰੇ ਸਲਾਹਕਾਰ ਪੀਟਰ ਨਵਾਰੋ ਤੋਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਤੇ ਅਮਰੀਕੀ ਕਾਰੋਬਾਰੀ ਐਲਨ Musk ਦਰਮਿਆਨ ਭਾਰਤ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ ਹੈ ਤੇ ਦੋਵੇਂ ਆਪਸ ਦੇ ਵਿੱਚ ਭਿੜਦੇ ਵੀ ਦਿਖਾਈ ਦੇ ਰਹੇ ਨੇ। ਦੱਸਦੀਏ, ਇਹ ਝਗੜਾ ਉਦੋਂ ਸ਼ੁਰੂ ਹੋਇਆ ਜਦੋਂ ਨਵਾਰੋ ਨੇ Musk ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਭਾਰਤ ਵੱਲੋਂ ਰੂਸੀ ਤੇਲ ਖਰੀਦਣ ਬਾਰੇ ਇੱਕ ਪੋਸਟ ਨੂੰ ਗਲਤ ਕਿਹਾ। ਨਵਾਰੋ ਨੂੰ ਟਰੰਪ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ। Musk ਕਿਸੇ ਸਮੇਂ ਟਰੰਪ ਦਾ ਖੱਬਾ ਹੱਥ ਹੁੰਦੇ ਸਨ। ਹਾਲਾਂਕਿ ਹੁਣ Musk ਤੇ ਟਰੰਪ ਵੱਖ ਹੋ ਗਏ ਨੇ। ਨਵਾਰੋ ਨੇ Musk ਦੀ ਪੋਸਟ ਨੂੰ ਬਕਵਾਸ ਕਿਹਾ। ਉਹਨਾਂ ਦੋਸ਼ ਲਗਾਇਆ ਕਿ ਐਲਨ Musk ਪ੍ਰਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ। ਨਵਾਰੋ ਨੇ ਫਿਰ ਕਿਹਾ ਕਿ ਭਾਰਤ ਸਿਰਫ ਮੁਨਾਫਾ ਕਮਾਉਣ ਦੇ ਲਈ ਰੂਸੀ ਤੇਲ ਖਰੀਦ ਰਿਹਾ ਹੈ ਤੇ ਨਾਲ ਹੀ ਨਵਾਰੋ ਨੇ ਆਪਣੀ ਪੋਸਟ ਵਿੱਚ ਭਾਰਤ ਉੱਤੇ ਦੋਸ਼ ਲਗਾਇਆ ਕਿ ਉਹ ਅਮਰੀਕਾ ਦੇ ਲੋਕਾਂ ਦੀਆਂ ਨੌਕਰੀਆਂ ਖੋਹ ਰਿਹਾ ਹੈ। ਨਵਾਰੋ ਨੇ ਕੁਝ ਸਮਾਂ ਪਹਿਲਾਂ ਐਕਸ ਉੱਤੇ ਇੱਕ ਪੋਸਟ ਪਾਈ ਸੀ ਤੇ ਉਸ ਪੋਸਟ ਵਿੱਚ ਉਹਨਾਂ ਭਾਰਤ ਉੱਤੇ ਰੂਸੀ ਤੇਲ ਤੋਂ ਮੁਨਾਫਾ ਕਮਾਉਣ ਦਾ ਦੋਸ਼ ਵੀ ਲਗਾਇਆ ਸੀ ਤੇ ਨਾਲ ਹੀ ਉਹਨਾਂ ਕਿਹਾ ਸੀ ਕਿ ਭਾਰਤ ਦੇ ਟੈਰਿਫ ਕਾਰਨ ਅਮਰੀਕੀ ਆਪਣੀ ਨੌਕਰੀਆਂ ਗੁਆ ਰਹੇ ਨੇ। ਨਵਾਰੋ ਨੇ ਇਹ ਗੱਲਾਂ ਵਾਸ਼ਿੰਗਟਨ ਪੋਸਟ ਦੇ ਵਿੱਚ ਛਪੇ ਇੱਕ ਲੇਖ ਦੇ ਜਵਾਬ ਦੇ ਵਿੱਚ ਕਹੀਆਂ। ਲੇਖ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਭਾਰਤ ਦੇ ਨਾਲ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਯਤਨਾਂ ਵਿੱਚ ਪਰਸਪਰ ਵਿਰੋਧੀ ਗੱਲਾਂ ਕੀਤੀਆਂ ਗਈਆਂ ਸੀ। ਇਸ ਤੋਂ ਬਾਅਦ ਐਲਨ Musk ਦੀ ਕੰਪਨੀ ਐਕਸ ਦੇ ਨਵਾਰੋ ਦੀ ਪੋਸਟ ਦਾ ਜਵਾਬ ਦਿੱਤਾ ਤੇ ਐਕਸ ਨੇ ਲਿਖਿਆ ਕਿ ਭਾਰਤ ਵੱਲੋਂ ਰੂਸ ਤੋਂ ਤੇਲ ਦੀ ਖਰੀਦ ਸਿਰਫ ਮੁਨਾਫੇ ਲਈ ਨਹੀਂ, ਸਗੋਂ ਊਰਜਾ ਸੁਰੱਖਿਆ ਲਈ ਵੀ ਹੈ। ਇਸ ਦੇ ਨਾਲ ਹੀ ਕਿਸੇ ਵੀ ਤਰ੍ਹਾਂ ਦੀਆਂ ਪਾਬੰਦੀਆਂ ਦੀ ਉਲੰਘਣਾ ਨਹੀਂ ਹੁੰਦੀ। ਭਾਰਤ ਦੇ ਵਿੱਚ ਕੁਝ ਟੈਰਿਫ ਨੇ, ਪਰ ਅਮਰੀਕਾ ਦਾ ਭਾਰਤ ਦੇ ਨਾਲ ਸੇਵਾਵਾਂ 'ਚ ਵਪਾਰ ਸਰਪਲਸ ਹੈ। ਅਮਰੀਕਾ ਵੀ ਰੂਸ ਤੋਂ ਕੁਝ ਚੀਜ਼ਾਂ ਦਰਾਮਦ ਕਰਦਾ ਹੈ, ਜੋ ਕਿ ਢੋਂਗ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਭਾਰਤ ਅਮਰੀਕਾ ਸੰਬੰਧਾਂ ਦੇ ਵਿੱਚ ਤਣਾਅ ਵੇਖਿਆ ਗਿਆ ਤੇ ਇਹ ਤਣਾਅ ਦੋ ਦਹਾਕਿਆਂ ਦੇ ਨੇੜਲੇ ਸਹਿਯੋਗ ਤੋਂ ਬਾਅਦ ਆਇਆ ਹੈ। ਇਹ ਤਣਾਅ ਉਦੋਂ ਸ਼ੁਰੂ ਹੋਇਆ ਜਦੋਂ ਵਪਾਰ ਸੌਦੇ ਤੇ ਗੱਲਬਾਤ ਰੁਕ ਗਈ ਤੇ ਇਸ ਤੋਂ ਇਲਾਵਾ ਟਰੰਪ ਨੇ ਵਾਰ-ਵਾਰ ਦਾਅਵਾ ਕੀਤਾ ਕਿ ਉਹਨਾਂ ਮਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਫੌਜੀ ਟਕਰਾਵ ਨੂੰ ਟਾਲਿਆ ਸੀ ਤੇ ਭਾਰਤ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਸਿੱਧੀ ਗੱਲਬਾਤ ਤੋਂ ਬਾਅਦ ਇਹ ਟਕਰਾਵ ਖਤਮ ਹੋ ਗਿਆ।
ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤ ਤੇ ਰੂਸ ਦੇ ਦਰਮਿਆਨ ਹੋ ਰਿਹਾ ਵਪਾਰ ਅਮਰੀਕਾ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਭਾਰਤ ਉੱਤੇ ਪੰਜਾਹ ਫੀਸਦੀ ਟੈਰਿਫ ਲਾਉਣ ਤੋਂ ਬਾਅਦ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਰੀਬੀ ਭਾਰਤ ਉੱਤੇ ਲਗਾਤਾਰ ਹਮਲਾ ਕਰ ਰਹੇ ਨੇ। ਹੁਣ ਟਰੰਪ ਦੇ ਵਪਾਰ ਅਤੇ ਨਿਰਮਾਣ ਮਾਮਲਿਆਂ ਬਾਰੇ ਸਲਾਹਕਾਰ ਪੀਟਰ ਨਵਾਰੋ ਤੋਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਤੇ ਅਮਰੀਕੀ ਕਾਰੋਬਾਰੀ ਐਲਨ Musk ਦਰਮਿਆਨ ਭਾਰਤ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ ਹੈ ਤੇ ਦੋਵੇਂ ਆਪਸ ਦੇ ਵਿੱਚ ਭਿੜਦੇ ਵੀ ਦਿਖਾਈ ਦੇ ਰਹੇ ਨੇ।
ਦੱਸ ਦਈਏ, ਝਗੜਾ ਉਦੋਂ ਸ਼ੁਰੂ ਹੋਇਆ ਜਦੋਂ ਨਵਾਰੋ ਨੇ Musk ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਭਾਰਤ ਵੱਲੋਂ ਰੂਸੀ ਤੇਲ ਖਰੀਦਣ ਬਾਰੇ ਇੱਕ ਪੋਸਟ ਨੂੰ ਗਲਤ ਕਿਹਾ। ਨਵਾਰੋ ਨੂੰ ਟਰੰਪ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ। Musk ਕਿਸੇ ਸਮੇਂ ਟਰੰਪ ਦਾ ਖੱਬਾ ਹੱਥ ਹੁੰਦੇ ਸਨ। ਹਾਲਾਂਕਿ ਹੁਣ Musk ਤੇ ਟਰੰਪ ਵੱਖ ਹੋ ਗਏ ਨੇ। ਨਵਾਰੋ ਨੇ Musk ਦੀ ਪੋਸਟ ਨੂੰ ਬਕਵਾਸ ਕਿਹਾ। ਉਹਨਾਂ ਦੋਸ਼ ਲਗਾਇਆ ਕਿ ਐਲਨ Musk ਪ੍ਰਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ। ਨਵਾਰੋ ਨੇ ਫਿਰ ਕਿਹਾ ਕਿ ਭਾਰਤ ਸਿਰਫ ਮੁਨਾਫਾ ਕਮਾਉਣ ਦੇ ਲਈ ਰੂਸੀ ਤੇਲ ਖਰੀਦ ਰਿਹਾ ਹੈ ਤੇ ਨਾਲ ਹੀ ਨਵਾਰੋ ਨੇ ਆਪਣੀ ਪੋਸਟ ਵਿੱਚ ਭਾਰਤ ਉੱਤੇ ਦੋਸ਼ ਲਗਾਇਆ ਕਿ ਉਹ ਅਮਰੀਕਾ ਦੇ ਲੋਕਾਂ ਦੀਆਂ ਨੌਕਰੀਆਂ ਖੋਹ ਰਿਹਾ ਹੈ। ਨਵਾਰੋ ਨੇ ਕੁਝ ਸਮਾਂ ਪਹਿਲਾਂ ਐਕਸ ਉੱਤੇ ਇੱਕ ਪੋਸਟ ਪਾਈ ਸੀ ਤੇ ਉਸ ਪੋਸਟ ਵਿੱਚ ਉਹਨਾਂ ਭਾਰਤ ਉੱਤੇ ਰੂਸੀ ਤੇਲ ਤੋਂ ਮੁਨਾਫਾ ਕਮਾਉਣ ਦਾ ਦੋਸ਼ ਵੀ ਲਗਾਇਆ ਸੀ ਤੇ ਨਾਲ ਹੀ ਉਹਨਾਂ ਕਿਹਾ ਸੀ ਕਿ ਭਾਰਤ ਦੇ ਟੈਰਿਫ ਕਾਰਨ ਅਮਰੀਕੀ ਆਪਣੀ ਨੌਕਰੀਆਂ ਗੁਆ ਰਹੇ ਨੇ। ਨਵਾਰੋ ਨੇ ਇਹ ਗੱਲਾਂ ਵਾਸ਼ਿੰਗਟਨ ਪੋਸਟ ਦੇ ਵਿੱਚ ਛਪੇ ਇੱਕ ਲੇਖ ਦੇ ਜਵਾਬ ਦੇ ਵਿੱਚ ਕਹੀਆਂ। ਲੇਖ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਭਾਰਤ ਦੇ ਨਾਲ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਯਤਨਾਂ ਵਿੱਚ ਪਰਸਪਰ ਵਿਰੋਧੀ ਗੱਲਾਂ ਕੀਤੀਆਂ ਗਈਆਂ ਸੀ। ਇਸ ਤੋਂ ਬਾਅਦ ਐਲਨ Musk ਦੀ ਕੰਪਨੀ ਐਕਸ ਨੇ ਨਵਾਰੋ ਦੀ ਪੋਸਟ ਦਾ ਜਵਾਬ ਦਿੱਤਾ ਤੇ ਐਕਸ ਨੇ ਲਿਖਿਆ ਕਿ ਭਾਰਤ ਵੱਲੋਂ ਰੂਸ ਤੋਂ ਤੇਲ ਦੀ ਖਰੀਦ ਸਿਰਫ ਮੁਨਾਫੇ ਲਈ ਨਹੀਂ, ਸਗੋਂ ਊਰਜਾ ਸੁਰੱਖਿਆ ਲਈ ਵੀ ਹੈ। ਇਸ ਦੇ ਨਾਲ ਹੀ ਕਿਸੇ ਵੀ ਤਰ੍ਹਾਂ ਦੀਆਂ ਪਾਬੰਦੀਆਂ ਦੀ ਉਲੰਘਣਾ ਨਹੀਂ ਹੁੰਦੀ। ਭਾਰਤ ਦੇ ਵਿੱਚ ਕੁਝ ਟੈਰਿਫ ਨੇ, ਪਰ ਅਮਰੀਕਾ ਦਾ ਭਾਰਤ ਦੇ ਨਾਲ ਸੇਵਾਵਾਂ 'ਚ ਵਪਾਰ ਸਰਪਲਸ ਹੈ। ਅਮਰੀਕਾ ਵੀ ਰੂਸ ਤੋਂ ਕੁਝ ਚੀਜ਼ਾਂ ਦਰਾਮਦ ਕਰਦਾ ਹੈ, ਜੋ ਕਿ ਢੋਂਗ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਭਾਰਤ ਅਮਰੀਕਾ ਸੰਬੰਧਾਂ ਦੇ ਵਿੱਚ ਤਣਾਅ ਵੇਖਿਆ ਗਿਆ ਤੇ ਇਹ ਤਣਾਅ ਦੋ ਦਹਾਕਿਆਂ ਦੇ ਨੇੜਲੇ ਸਹਿਯੋਗ ਤੋਂ ਬਾਅਦ ਆਇਆ ਹੈ। ਇਹ ਤਣਾਅ ਉਦੋਂ ਸ਼ੁਰੂ ਹੋਇਆ ਜਦੋਂ ਵਪਾਰ ਸੌਦੇ ਤੇ ਗੱਲਬਾਤ ਰੁਕ ਗਈ ਤੇ ਇਸ ਤੋਂ ਇਲਾਵਾ ਟਰੰਪ ਨੇ ਵਾਰ-ਵਾਰ ਦਾਅਵਾ ਕੀਤਾ ਕਿ ਉਹਨਾਂ ਮਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਫੌਜੀ ਟਕਰਾਵ ਨੂੰ ਟਾਲਿਆ ਸੀ ਤੇ ਭਾਰਤ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਸਿੱਧੀ ਗੱਲਬਾਤ ਤੋਂ ਬਾਅਦ ਇਹ ਟਕਰਾਵ ਖਤਮ ਹੋ ਗਿਆ।
ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਭਾਰਤ ਤੇ ਰੂਸ ਦੇ ਦਰਮਿਆਨ ਹੋ ਰਿਹਾ ਵਪਾਰ ਅਮਰੀਕਾ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਭਾਰਤ ਉੱਤੇ ਪੰਜਾਹ ਫੀਸਦੀ ਟੈਰਿਫ ਲਾਉਣ ਤੋਂ ਬਾਅਦ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਰੀਬੀ ਭਾਰਤ ਉੱਤੇ ਲਗਾਤਾਰ ਹਮਲਾ ਕਰ ਰਹੇ ਨੇ। ਹੁਣ ਟਰੰਪ ਦੇ ਵਪਾਰ ਅਤੇ ਨਿਰਮਾਣ ਮਾਮਲਿਆਂ ਬਾਰੇ ਸਲਾਹਕਾਰ ਪੀਟਰ ਨਵਾਰੋ ਤੋਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਤੇ ਅਮਰੀਕੀ ਕਾਰੋਬਾਰੀ ਐਲਨ Musk ਦਰਮਿਆਨ ਭਾਰਤ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ ਤੇ ਦੋਵੇਂ ਆਪਸ ਦੇ ਵਿੱਚ ਭਿੜਦੇ ਵੀ ਦਿਖਾਈ ਦੇ ਰਹੇ ਨੇ।
ਦੱਸ ਦਈਏ, ਝਗੜਾ ਉਦੋਂ ਸ਼ੁਰੂ ਹੋਇਆ ਜਦੋਂ ਨਵਾਰੋ ਨੇ Musk ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਭਾਰਤ ਵੱਲੋਂ ਰੂਸੀ ਤੇਲ ਖਰੀਦਣ ਬਾਰੇ ਇੱਕ ਪੋਸਟ ਨੂੰ ਗਲਤ ਕਿਹਾ। ਨਵਾਰੋ ਨੂੰ ਟਰੰਪ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ। Musk ਕਿਸੇ ਸਮੇਂ ਟਰੰਪ ਦਾ ਖੱਬਾ ਹੱਥ ਹੁੰਦੇ ਸਨ। ਹਾਲਾਂਕਿ ਹੁਣ Musk ਤੇ ਟਰੰਪ ਵੱਖ ਹੋ ਗਏ ਨੇ। ਨਵਾਰੋ ਨੇ Musk ਦੀ ਪੋਸਟ ਨੂੰ ਬਕਵਾਸ ਕਿਹਾ। ਉਹਨਾਂ ਦੋਸ਼ ਲਗਾਇਆ ਕਿ ਐਲਨ Musk ਪ੍ਰਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ। ਨਵਾਰੋ ਨੇ ਫਿਰ ਕਿਹਾ ਕਿ ਭਾਰਤ ਸਿਰਫ ਮੁਨਾਫਾ ਕਮਾਉਣ ਦੇ ਲਈ ਰੂਸੀ ਤੇਲ ਖਰੀਦ ਰਿਹਾ ਹੈ ਤੇ ਨਾਲ ਹੀ ਨਵਾਰੋ ਨੇ ਆਪਣੀ ਪੋਸਟ ਵਿੱਚ ਭਾਰਤ ਉੱਤੇ ਦੋਸ਼ ਲਗਾਇਆ ਕਿ ਉਹ ਅਮਰੀਕਾ ਦੇ ਲੋਕਾਂ ਦੀਆਂ ਨੌਕਰੀਆਂ ਖੋਹ ਰਿਹਾ ਹੈ। ਨਵਾਰੋ ਨੇ ਕੁਝ ਸਮਾਂ ਪਹਿਲਾਂ ਐਕਸ ਉੱਤੇ ਇੱਕ ਪੋਸਟ ਪਾਈ ਸੀ ਤੇ ਉਸ ਪੋਸਟ ਵਿੱਚ ਉਹਨਾਂ ਭਾਰਤ ਉੱਤੇ ਰੂਸੀ ਤੇਲ ਤੋਂ ਮੁਨਾਫਾ ਕਮਾਉਣ ਦਾ ਦੋਸ਼ ਵੀ ਲਗਾਇਆ ਸੀ ਤੇ ਨਾਲ ਹੀ ਉਹਨਾਂ ਕਿਹਾ ਸੀ ਕਿ ਭਾਰਤ ਦੇ ਟੈਰਿਫ ਕਾਰਨ ਅਮਰੀਕੀ ਆਪਣੀ ਨੌਕਰੀਆਂ ਗੁਆ ਰਹੇ ਨੇ।
ਨਵਾਰੋ ਨੇ ਇਹ ਗੱਲਾਂ ਵਾਸ਼ਿੰਗਟਨ ਪੋਸਟ ਦੇ ਵਿੱਚ ਛਪੇ ਇੱਕ ਲੇਖ ਦੇ ਜਵਾਬ ਦੇ ਵਿੱਚ ਕਹੀਆਂ। ਲੇਖ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਭਾਰਤ ਦੇ ਨਾਲ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਯਤਨਾਂ ਵਿੱਚ ਪਰਸਪਰ ਵਿਰੋਧੀ ਗੱਲਾਂ ਕੀਤੀਆਂ ਗਈਆਂ ਸੀ। ਇਸ ਤੋਂ ਬਾਅਦ ਐਲਨ Musk ਦੀ ਕੰਪਨੀ ਐਕਸ ਨੇ ਨਵਾਰੋ ਦੀ ਪੋਸਟ ਦਾ ਜਵਾਬ ਦਿੱਤਾ ਤੇ ਐਕਸ ਨੇ ਲਿਖਿਆ ਕਿ ਭਾਰਤ ਵੱਲੋਂ ਰੂਸ ਤੋਂ ਤੇਲ ਦੀ ਖਰੀਦ ਸਿਰਫ ਮੁਨਾਫੇ ਲਈ ਨਹੀਂ, ਸਗੋਂ ਊਰਜਾ ਸੁਰੱਖਿਆ ਲਈ ਵੀ ਹੈ। ਇਸ ਦੇ ਨਾਲ ਹੀ ਕਿਸੇ ਵੀ ਤਰ੍ਹਾਂ ਦੀਆਂ ਪਾਬੰਦੀਆਂ ਦੀ ਉਲੰਘਣਾ ਨਹੀਂ ਹੁੰਦੀ। ਭਾਰਤ ਦੇ ਵਿੱਚ ਕੁਝ ਟੈਰਿਫ ਨੇ, ਪਰ ਅਮਰੀਕਾ ਦਾ ਭਾਰਤ ਦੇ ਨਾਲ ਸੇਵਾਵਾਂ 'ਚ ਵਪਾਰ ਸਰਪਲਸ ਹੈ। ਅਮਰੀਕਾ ਵੀ ਰੂਸ ਤੋਂ ਕੁਝ ਚੀਜ਼ਾਂ ਦਰਾਮਦ ਕਰਦਾ ਹੈ, ਜੋ ਕਿ ਢੋਂਗ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਭਾਰਤ ਅਮਰੀਕਾ ਸੰਬੰਧਾਂ ਦੇ ਵਿੱਚ ਤਣਾਅ ਵੇਖਿਆ ਗਿਆ ਤੇ ਇਹ ਤਣਾਅ ਦੋ ਦਹਾਕਿਆਂ ਦੇ ਨੇੜਲੇ ਸਹਿਯੋਗ ਤੋਂ ਬਾਅਦ ਆਇਆ ਹੈ। ਇਹ ਤਣਾਅ ਉਦੋਂ ਸ਼ੁਰੂ ਹੋਇਆ ਜਦੋਂ ਵਪਾਰ ਸੌਦੇ ਤੇ ਗੱਲਬਾਤ ਰੁਕ ਗਈ ਤੇ ਇਸ ਤੋਂ ਇਲਾਵਾ ਟਰੰਪ ਨੇ ਵਾਰ-ਵਾਰ ਦਾਅਵਾ ਕੀਤਾ ਕਿ ਉਹਨਾਂ ਮਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਫੌਜੀ ਟਕਰਾਵ ਨੂੰ ਟਾਲਿਆ ਸੀ ਤੇ ਭਾਰਤ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਸਿੱਧੀ ਗੱਲਬਾਤ ਤੋਂ ਬਾਅਦ ਇਹ ਟਕਰਾਵ ਖਤਮ ਹੋ ਗਿਆ।
ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਭਾਰਤ ਤੇ ਰੂਸ ਦੇ ਦਰਮਿਆਨ ਹੋ ਰਿਹਾ ਵਪਾਰ ਅਮਰੀਕਾ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਭਾਰਤ ਉੱਤੇ ਪੰਜਾਹ ਫੀਸਦੀ ਟੈਰਿਫ ਲਾਉਣ ਤੋਂ ਬਾਅਦ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਰੀਬੀ ਭਾਰਤ ਉੱਤੇ ਲਗਾਤਾਰ ਹਮਲਾ ਕਰ ਰਹੇ ਨੇ। ਹੁਣ ਟਰੰਪ ਦੇ ਵਪਾਰ ਅਤੇ ਨਿਰਮਾਣ ਮਾਮਲਿਆਂ ਬਾਰੇ ਸਲਾਹਕਾਰ ਪੀਟਰ ਨਵਾਰੋ ਤੋਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਤੇ ਅਮਰੀਕੀ ਕਾਰੋਬਾਰੀ ਐਲਨ Musk ਦਰਮਿਆਨ ਭਾਰਤ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ ਹੈ ਤੇ ਦੋਵੇਂ ਆਪਸ ਦੇ ਵਿੱਚ ਭਿੜਦੇ ਵੀ ਦਿਖਾਈ ਦੇ ਰਹੇ ਨੇ।
ਦੱਸ ਦਈਏ, ਇਹ ਝਗੜਾ ਉਦੋਂ ਸ਼ੁਰੂ ਹੋਇਆ ਜਦੋਂ ਨਵਾਰੋ ਨੇ Musk ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਭਾਰਤ ਵੱਲੋਂ ਰੂਸੀ ਤੇਲ ਖਰੀਦਣ ਬਾਰੇ ਇੱਕ ਪੋਸਟ ਨੂੰ ਗਲਤ ਕਿਹਾ। ਨਵਾਰੋ ਨੂੰ ਟਰੰਪ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ। Musk ਕਿਸੇ ਸਮੇਂ ਟਰੰਪ ਦਾ ਖੱਬਾ ਹੱਥ ਹੁੰਦੇ ਸਨ। ਹਾਲਾਂਕਿ ਹੁਣ Musk ਤੇ ਟਰੰਪ ਵੱਖ ਹੋ ਗਏ ਨੇ। ਨਵਾਰੋ ਨੇ Musk ਦੀ ਪੋਸਟ ਨੂੰ ਬਕਵਾਸ ਕਿਹਾ। ਉਹਨਾਂ ਦੋਸ਼ ਲਗਾਇਆ ਕਿ ਐਲਨ Musk ਪ੍ਰਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ। ਨਵਾਰੋ ਨੇ ਫਿਰ ਕਿਹਾ ਕਿ ਭਾਰਤ ਸਿਰਫ ਮੁਨਾਫਾ ਕਮਾਉਣ ਦੇ ਲਈ ਰੂਸੀ ਤੇਲ ਖਰੀਦ ਰਿਹਾ ਹੈ ਤੇ ਨਾਲ ਹੀ ਨਵਾਰੋ ਨੇ ਆਪਣੀ ਪੋਸਟ ਵਿੱਚ ਭਾਰਤ ਉੱਤੇ ਦੋਸ਼ ਲਗਾਇਆ ਕਿ ਉਹ ਅਮਰੀਕਾ ਦੇ ਲੋਕਾਂ ਦੀਆਂ ਨੌਕਰੀਆਂ ਖੋਹ ਰਿਹਾ ਹੈ। ਨਵਾਰੋ ਨੇ ਕੁਝ ਸਮਾਂ ਪਹਿਲਾਂ ਐਕਸ ਉੱਤੇ ਇੱਕ ਪੋਸਟ ਪਾਈ ਸੀ ਤੇ ਉਸ ਪੋਸਟ ਵਿੱਚ ਉਹਨਾਂ ਭਾਰਤ ਉੱਤੇ ਰੂਸੀ ਤੇਲ ਤੋਂ ਮੁਨਾਫਾ ਕਮਾਉਣ ਦਾ ਦੋਸ਼ ਵੀ ਲਗਾਇਆ ਸੀ ਤੇ ਨਾਲ ਹੀ ਉਹਨਾਂ ਕਿਹਾ ਸੀ ਕਿ ਭਾਰਤ ਦੇ ਟੈਰਿਫ ਕਾਰਨ ਅਮਰੀਕੀ ਆਪਣੀ ਨੌਕਰੀਆਂ ਗੁਆ ਰਹੇ ਨੇ। ਨਵਾਰੋ ਨੇ ਇਹ ਗੱਲਾਂ ਵਾਸ਼ਿੰਗਟਨ ਪੋਸਟ ਦੇ ਵਿੱਚ ਛਪੇ ਇੱਕ ਲੇਖ ਦੇ ਜਵਾਬ ਦੇ ਵਿੱਚ ਕਹੀਆਂ। ਲੇਖ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਭਾਰਤ ਦੇ ਨਾਲ ਸੰਬੰਧਾਂ ਨੂੰ ਬਿਹਤਰ ਬਣਾਉਣ ਦੇ ਯਤਨਾਂ ਵਿੱਚ ਪਰਸਪਰ ਵਿਰੋਧੀ ਗੱਲਾਂ ਕੀਤੀਆਂ ਗਈਆਂ ਸੀ। ਇਸ ਤੋਂ ਬਾਅਦ ਐਲਨ Musk ਦੀ ਕੰਪਨੀ ਐਕਸ ਨੇ ਨਵਾਰੋ ਦੀ ਪੋਸਟ ਦਾ ਜਵਾਬ ਦਿੱਤਾ ਤੇ ਐਕਸ ਨੇ ਲਿਖਿਆ ਕਿ ਭਾਰਤ ਵੱਲੋਂ ਰੂਸ ਤੋਂ ਤੇਲ ਦੀ ਖਰੀਦ ਸਿਰਫ ਮੁਨਾਫੇ ਲਈ ਨਹੀਂ, ਸਗੋਂ ਊਰਜਾ ਸੁਰੱਖਿਆ ਲਈ ਵੀ ਹੈ। ਇਸ ਦੇ ਨਾਲ ਹੀ ਕਿਸੇ ਵੀ ਤਰ੍ਹਾਂ ਦੀਆਂ ਪਾਬੰਦੀਆਂ ਦੀ ਉਲੰਘਣਾ ਨਹੀਂ ਹੁੰਦੀ। ਭਾਰਤ ਦੇ ਵਿੱਚ ਕੁਝ ਟੈਰਿਫ ਨੇ, ਪਰ ਅਮਰੀਕਾ ਦਾ ਭਾਰਤ ਦੇ ਨਾਲ ਸੇਵਾਵਾਂ 'ਚ ਵਪਾਰ ਸਰਪਲਸ ਹੈ। ਅਮਰੀਕਾ ਵੀ ਰੂਸ ਤੋਂ ਕੁਝ ਚੀਜ਼ਾਂ ਦਰਾਮਦ ਕਰਦਾ ਹੈ, ਜੋ ਕਿ ਢੋਂਗ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਭਾਰਤ ਅਮਰੀਕਾ ਸੰਬੰਧਾਂ ਦੇ ਵਿੱਚ ਤਣਾਅ ਵੇਖਿਆ ਗਿਆ ਤੇ ਇਹ ਤਣਾਅ ਦੋ ਦਹਾਕਿਆਂ ਦੇ ਨੇੜਲੇ ਸਹਿਯੋਗ ਤੋਂ ਬਾਅਦ ਆਇਆ ਹੈ।
ਇਹ ਤਣਾਅ ਉਦੋਂ ਸ਼ੁਰੂ ਹੋਇਆ ਜਦੋਂ ਵਪਾਰ ਸੌਦੇ ਤੇ ਗੱਲਬਾਤ ਰੁਕ ਗਈ ਤੇ ਇਸ ਤੋਂ ਇਲਾਵਾ ਟਰੰਪ ਨੇ ਵਾਰ-ਵਾਰ ਦਾਅਵਾ ਕੀਤਾ ਕਿ ਉਹਨਾਂ ਮਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਫੌਜੀ ਟਕਰਾਵ ਨੂੰ ਟਾਲਿਆ ਸੀ ਤੇ ਭਾਰਤ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਸਿੱਧੀ ਗੱਲਬਾਤ ਤੋਂ ਬਾਅਦ ਇਹ ਟਕਰਾਵ ਖਤਮ ਹੋ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।